ਅੱਗੋਂ ਗੁਆਂਢੀ ਆਇਆ ਤੇ ਉਹਨੇ ਕੋਈ ਝਟਕਾ ਝਟਕਿਆ ਰਾਤ ਤੇ ਕੋਈ ਥੱਪੜ ਥੁੱਪੜ ਵੀ ਮਾਰੇ ਨੇ। ਇੰਨੀ ਕਿ ਬੇਇੱਜ਼ਤੀ ਮਹਿਸੂਸ ਕੀਤੀ ਇਹਨੇ ਤੇ ਫੇਰ ਇਹਨੇ ਨਹਿਰ ਦੇ ਵਿੱਚ ਛਾਲ ਮਾਰਤੀ।
ਅਸੀਂ ਮਿਹਨਤ ਬੜੀ ਕੀਤੀ, ਦਿਨ ਰਾਤ ਇੱਕ ਕੀਤਾ। ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ, ਉੱਧਰੋਂ ਕੁਛ ਰਿੰਕੂ ਦੀ ਟੀਮ ਆਈ ਸੀਗੀ। ਮਿਹਨਤ ਕਰਕੇ ਜਾਣੀ ਕਿ ਡੈੱਡ ਬੋਡੀ ਜੋ ਵੀ ਇੱਕ ਕਰਦੇ ਜਾਣੀ ਕਿ ਹਵਾਲੇ ਕਰਤੀ ਵਾਰਸਾਂ ਦੇ।
ਉਹ ਪ੍ਰਸ਼ਾਸਨ ਇਹੋ ਮੰਗ ਕਰਦੇ ਆ ਵੀ ਇਹਦੇ ਮਾਂ ਪਿਓ ਨੂੰ ਇਨਸਾਫ ਮਿਲਣਾ ਚਾਹੀਦਾ। ਕੱਲਾ ਕੱਲਾ ਬੱਚਾ, ਇਹ ਕਿੱਥੋਂ ਮਿਲਣਾ?
ਉਹਨਾਂ ਦਾ ਇੱਕ ਦੇ ਆਏਗਾ।
ਚੀਜ਼ ਗਵਾਚੀ ਤੇ ਸਾਨੂੰ ਮੈਂ- ਮੁੱਲ ਲਿਆਵਾਂਗੇ ਤੇ ਇਹ ਕਿੱਥੋਂ ਮਿਲਣੇ ਮੈਨੂੰ ਮੁੱਲ?
ਸਰ, ਮੇਰਾ ਨਾਮ ਸਾਬਾ, ਜਾਣੀ ਕਿ ਜਾਣੀ ਕਿ ਅਸੀਂ ਫਿਲੌਰ ਤੋਂ ਆਏ ਹਾਂ ਤੇ ਜੋ ਕਿ ਸਾਡਾ ਪ੍ਰਧਾਨ ਰਿੰਕੂ, ਜੋ ਕਿ ਸਾਡਾ ਜਾਣੀ ਕਿ ਮਨਜੋਤ ਵੀਰ ਜੀ, ਜੋ ਕੋਈ ਬਾਬਾ ਵਾ
ਗੜ੍ਹਦੀਵਾਲ ਤੋਂ,
ਦੀਪ ਸਿੰਘ
ਆਪਣੇ, ਹਾਂਜੀ, ਸੇਵਾ
ਗੜ੍ਹਦੀਵਾਲ ਤੋਂ ਹਾਂਜੀ।
ਦੀਪ ਸਿੰਘ ਸੁਸਾਇਟੀ।
ਤੋਂ, ਹਾਂਜੀ ਹਾਂਜੀ, ਦੀਪ ਸਿੰਘ ਆਹੋ।
ਹਾਂ,
ਤੇ ਅਸੀਂ ਉਹਨਾਂ ਦੀ ਸੁਸਾਇਟੀ ਵੱਲੋਂ ਆਏ, ਉਹਨਾਂ ਨੇ ਸਾਨੂੰ ਫੋਨ ਕੀਤਾ ਸੀ। ਇਹ ਵੀਰਵਾਰ ਦਾ ਜਾਣੀ ਕਿ ਸੁਸਾਈਡ ਕੀਤਾ ਸੀਗਾ ਮੁੰਡੇ ਨੇ। ਵੀਰਵਾਰ ਸਾਡੇ ਕੋਲ ਜਾਣੀ ਕਿ ਆ ਨਹੀਂ ਹੋਇਆ, ਜਾਣੀ ਕਿ ਕੋਈ ਅਸੀਂ ਸਾਨੂੰ ਕੋਈ ਕੰਮ ਪੈ ਗਿਆ ਸੀ ਅਰਚਨ। ਅਸੀਂ ਉਧਰੋਂ ਜਾਣੀ ਕਿ ਫਿਰ ਸ਼ੁੱਕਰਵਾਰ ਆਏ। ਸ਼ੁੱਕਰਵਾਰ ਤੋਂ ਬਾਅਦ ਜਾਣੀ ਕਿ ਤਿੰਨ ਦਿਨਾਂ ਬਾਅਦ ਜਾਣੀ ਕਿ ਅਸੀਂ ਮਿਹਨਤ ਬੜੀ ਕੀਤੀ, ਦਿਨ ਰਾਤ ਇੱਕ ਕੀਤਾ। ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ, ਉਧਰੋਂ ਕੁਛ ਰਿੰਕੂ ਦੀ ਟੀਮ ਆਈ ਸੀਗੀ। ਅਸੀਂ ਜਾਣੀ ਕਿ ਦੋ ਹੀ ਟੀਮਾਂ ਨੇ ਜਾਣੀ ਕਿ ਮਿਹਨਤ ਕਰਕੇ ਜਾਣੀ ਕਿ ਡੈੱਡ ਬੋਡੀ ਜੋ ਵੀ ਇੱਕ ਕਰਦੇ ਜਾਣੀ ਕਿ ਹਵਾਲੇ ਕਰਤੀ ਵਾਰਸਾਂ ਦੇ।
ਇਹਦਾ ਕੋਈ ਤੁਸੀਂ ਫ੍ਰੀ ਸੇਵਾ ਕਰਦੇ ਹੋ ਜਾਂ ਕੋਈ ਪੈਸਾ ਪੂਸਾ ਵੀ ਲੈਂਦੇ ਹੋ?
ਨਹੀਂ ਸਰ, ਇਹ ਫ੍ਰੀ ਸੇਵਾ ਸਰ।
ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ ਸੋਸਾਇਟੀ?
ਸਰਕਾਰ ਵੱਲੋਂ ਸਰ ਕੋਈ ਸਹਾਇਤਾ ਨਹੀਂ ਆਪਾਂ ਨੂੰ ਆ ਰਹੀ। ਇਹ
ਆਪਣੇ ਤੌਰ ਤੇ
ਸਾਡੀ
ਜੋ ਹਾਂਜੀ
ਸੇਵਾ ਹੀ ਕਰ ਰਹੇ ਹੋ?
ਹੈਲਪ ਮਨਜੋਤ ਭਾਜੀ ਕਰ ਦਿੰਦੇ ਆ।
ਹਾਂਜੀ, ਮਨਜੋਤ ਭਾਜੀ ਵੱਲੋਂ।
ਮਨਜੋਤ ਭਾਜੀ ਗੜ੍ਹਦੀਵਾਲ ਤੋਂ, ਉਹ ਸਾਡੀ ਹੈਲਪ ਕਰ ਦਿੰਦੇ ਆ।
ਹਾਂ ਹਾਂ,
ਬਾਕੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਕੁਛ ਨਹੀਂ ਮਿਲਦਾ।
ਠੀਕ ਹੈ।
ਠੀਕ ਹੈ
ਕਿਆ ਕਰਦਾ ਸੀ ਅੱਡੇ ਤੇ ਕੰਮ ਸਪੀਕਰਾਂ ਸਪਾਕਰਾਂ ਦਾ। ਉਹ ਲਾਗੋਂ ਗੁਆਂਢੀ ਆਇਆ ਤੇ ਉਹਨੇ ਕੋਈ ਝਟਕਾ ਝਟਕਿਆ ਰਾਤ ਤੇ ਕੋਈ ਥੱਪੜ ਥੁੱਪੜ ਵੀ ਮਾਰੇ ਨੇ। ਇਹ ਬੇਟਾ ਛੋਟਾ ਅਠਾਰਾਂ ਉੱਨੀ ਸਾਲ ਦਾ, ਇਹਨੇ ਕੋਈ ਦਿਲ ਤੇ ਇਦਾਂ ਦੀ ਗੱਲ ਲਾਈ ਹੈ ਵੀ ਕਿਸੇ ਨੂੰ ਦੱਸ ਨਹੀਂ ਸਕਿਆ ਇਹ। ਇੰਨੀ ਕਿ ਬੇਇੱਜ਼ਤੀ ਮਹਿਸੂਸ ਕੀਤੀ ਇਹਨੇ ਵੀ ਘਰ ਵੀ ਨਹੀਂ ਦੱਸ ਸਕਿਆ। ਤੇ ਇਹਨੇ ਕੋਈ ਅੱਠ ਦਸ ਵੀਡੀਓ ਪਾ ਕੇ ਸਭ ਨੂੰ ਤੇ ਫੇਰ ਇਹਨੇ ਨਹਿਰ ਦੇ ਵਿੱਚ ਛਾਲ ਮਾਰਤੀ ਕੋਈ ਪੌਣੇ ਕੁ ਦਸ ਵਜੇ। ਲਾਸ਼ ਅੱਜ ਲੱਭੀ ਆ ਤੇ ਵੀਰਵਾਰ ਦਾ ਇਹ ਰੂਪਾ ਜੀ
ਲੱਭੀ ਜੀ ਵੀਰਵਾਰ ਦਾ ਡੱਬਾ।
ਵੀਰਵਾਰ ਰਾਤ ਦੀ ਗੱਲ।
ਰਾਤ ਦੀ ਗੱਲ।
ਹਾਂਜੀ ਹਾਂਜੀ।
ਨੇ ਝਿੜਕਿਆ ਸੀ ਇਹਨੂੰ, ਜਲੀਲ ਕੀਤਾ ਸੀ ਇਹਨੂੰ, ਉਹਦੇ ਖਿਲਾਫ ਮਾਮਲਾ ਦਰਜ ਕਰਵਾਤਾ?
ਉਹ ਮਾਮਲਾ ਦਰਜ ਕਰਵਾਇਆ ਵਾ।
ਗ੍ਰਿਫਤਾਰੀ ਹੋਈ ਹੈ ਉਹਦੀ?
ਤੇ ਨਹੀਂ, ਗ੍ਰਿਫਤਾਰੀ ਨਹੀਂ ਅਜੇ ਹੋਈ।
ਅਜੇ ਨਹੀਂ ਗ੍ਰਿਫਤਾਰੀ ਨਹੀਂ ਹੋਈ।
ਕੌਣ ਹੈ ਬੰਦਾ ਉਹ?
ਉਹ ਭਗੌੜਾ ਹੋ ਗਿਆ ਹੈ, ਜਾਟੀ ਹੈ ਇੱਥੋਂ ਦਾ।
ਭਗੌੜਾ ਪਿੰਡੋਂ ਹੀ ਆ।
ਘਰ ਵਾਲਾ ਉੱਥੇ ਇੱਕ ਦੁਕਾਨ ਵੀ ਖੋਲੀ ਲੱਗੇ ਉਹਨੇ।
ਹਾਂ, ਦੁਕਾਨਦਾਰ ਹੈ।
ਹਾਂਜੀ,
ਕਿਉਂਕਿ ਇਹਨੇ ਵੀਡੀਓ 'ਚ ਪਾ ਕੇ ਕਿਹਾ ਸੀ ਨਾ ਕਿ ਸਾਹਮਣੇ ਦੇ ਦੁਕਾਨਦਾਰ ਨੇ ਮੈਨੂੰ ਬਹੁਤ
ਹਾਂ ਹਾਂ, ਵੀਡੀਓ ਸਾਹਮਣੇ ਦੁਕਾਨਦਾਰ ਨੇ ਇਹਨੇ ਕੀਤਾ ਜੀ ਕੀਤਾ ਵਾ।
ਸਾਹਮਣਾ ਸਾਹਮਣੇ ਚਲੋ ਲੱਗੀ ਹੈ ਨਾਲ ਹੀ
ਤੇ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲੋਂ, ਕੀ ਮੰਗ?
ਉਹ ਪ੍ਰਸ਼ਾਸਨ ਇਹੋ ਮੰਗ ਕਰਦੇ ਆ ਵੀ ਇਹਦੇ ਮਾਂ ਪਿਓ ਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਕੱਲਾ ਕੱਲਾ ਬੱਚਾ ਉਹਨਾਂ ਦਾ ਇੱਕ ਦੇ ਆਏਗਾ।
ਕੱਲਾ ਕੱਲਾ ਬੱਚਾ, ਇਹ ਕਿੱਥੋਂ ਮਿਲਣਾ? ਚੀਜ਼ ਗਵਾਚੀ ਤੇ ਸਾਨੂੰ ਮੈਂ- ਮੁੱਲ ਲਿਆਵਾਂਗੇ ਤੇ ਇਹ ਕਿੱਥੋਂ ਮਿਲਣੇ ਮੈਨੂੰ ਮੁੱਲ?
ਕੱਲਾ ਮੁੰਡਾ ਸੀ? ਕਿੰਨੀਆਂ ਭੈਣਾਂ ਇਹਦੀਆਂ?
ਇਹ ਤੇ ਤਿੰਨ ਭੈਣਾਂ ਸੀ, ਇੱਕ ਪੂਰੀ ਹੋ ਗਈ ਹੈ, ਦੋ ਭੈਣਾਂ ਨੇ।
ਦੋ ਭੈਣਾਂ ਤੇ ਕੱਲਾ ਬੱਚਾ ਹੈ।
ਹਾਂਜੀ।
ਕੱਲਾ ਬੱਚਾ ਜੀ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਜੀ। ਅੱਗੋਂ ਗੁਆਂਢੀ ਆਇਆ ਤੇ ਉਹਨੇ ਕੋਈ ਝਟਕਾ ਝਟਕਿਆ ਰਾਤ ਤੇ ਕੋਈ ਥੱਪੜ ਥੁੱਪੜ ਵੀ ਮਾਰੇ ਨੇ। ਇੰਨੀ ਕਿ ਬੇਇੱਜ਼ਤੀ ਮਹਿਸੂਸ ਕੀਤੀ ਇਹਨੇ ਤੇ ਫੇਰ ਇਹਨੇ ਨਹਿਰ ਦੇ ਵਿੱਚ ਛਾਲ ਮਾਰਤੀ।
ਸਰ। ਅਸੀਂ ਮਿਹਨਤ ਬੜੀ ਕੀਤੀ, ਦਿਨ ਰਾਤ ਇੱਕ ਕੀਤਾ। ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ, ਉੱਧਰੋਂ ਕੁਛ ਰਿੰਕੂ ਦੀ ਟੀਮ ਆਈ ਸੀਗੀ। ਮਿਹਨਤ ਕਰਕੇ ਜਾਣੀ ਕਿ ਡੈੱਡ ਬੋਡੀ ਜੋ ਵੀ ਇੱਕ ਕਰਦੇ ਜਾਣੀ ਕਿ ਹਵਾਲੇ ਕਰਤੀ ਵਾਰਸਾਂ ਦੇ।
ਉਹ ਪ੍ਰਸ਼ਾਸਨ ਇਹੋ ਮੰਗ ਕਰਦੇ ਆ ਵੀ ਇਹਦੇ ਮਾਂ ਪਿਓ ਨੂੰ ਇਨਸਾਫ ਮਿਲਣਾ ਚਾਹੀਦਾ। ਕੱਲਾ ਕੱਲਾ ਬੱਚਾ, ਇਹ ਕਿੱਥੋਂ ਮਿਲਣਾ?
ਉਹਨਾਂ ਦਾ ਇੱਕ ਜਿਹੜਾ
ਚੀਜ਼ ਗਵਾਚੀ ਤੇ ਸਾਨੂੰ ਮੈਂ- ਮੁੱਲ ਲਿਆਵਾਂਗੇ ਤੇ ਇਹ ਕਿੱਥੋਂ ਮਿਲਣੇ ਮੈਨੂੰ ਮੁੱਲ?
ਸਰ, ਮੇਰਾ ਨਾਮ ਸਾਬਾ, ਜਾਣੀ ਕਿ ਜਾਣੀ ਕਿ ਅਸੀਂ ਫਿਲੌਰ ਤੋਂ ਆਏ ਹਾਂ ਤੇ ਜੋ ਕਿ ਸਾਡਾ ਪ੍ਰਧਾਨ ਰਿੰਕੂ, ਜੋ ਕਿ ਸਾਡਾ ਜਾਣੀ ਕਿ ਮਨਜੋਤ ਵੀਰ ਜੀ, ਜੋ ਕੋਈ ਬਾਬਾ ਵਾ
ਗੜ੍ਹਦੀਵਾਲ ਤੋਂ,
ਦੀਪ ਸਿੰਘ
ਆਪਣੇ, ਹਾਂਜੀ, ਸੇਵਾ
ਗੜ੍ਹਦੀਵਾਲ ਤੋਂ, ਹਾਂਜੀ।
ਦੀਪ ਸਿੰਘ ਸੁਸਾਇਟੀ।
ਤੋਂ, ਹਾਂਜੀ ਹਾਂਜੀ, ਦੀਪ ਸਿੰਘ ਆਹੋ।
ਹਾਂ।
ਤੇ ਅਸੀਂ ਉਹਨਾਂ ਦੀ ਸੁਸਾਇਟੀ ਵੱਲੋਂ ਆਏ, ਉਹਨਾਂ ਨੇ ਸਾਨੂੰ ਫੋਨ ਕੀਤਾ ਸੀ। ਇਹ ਵੀਰਵਾਰ ਦਾ ਜਾਣੀ ਕਿ ਸੁਸਾਈਡ ਕੀਤਾ ਸੀਗਾ ਮੁੰਡੇ ਨੇ। ਵੀਰਵਾਰ ਸਾਡੇ ਕੋਲ ਜਾਣੀ ਕਿ ਆ ਨਹੀਂ ਹੋਇਆ, ਜਾਣੀ ਕਿ ਕੋਈ ਅਸੀਂ ਸਾਨੂੰ ਕੋਈ ਕੰਮ ਪੈ ਗਿਆ ਸੀ ਅਰਚਨ। ਅਸੀਂ ਉਧਰੋਂ ਜਾਣੀ ਕਿ ਫਿਰ ਸ਼ੁੱਕਰਵਾਰ ਆਏ। ਸ਼ੁੱਕਰਵਾਰ ਤੋਂ ਬਾਅਦ ਜਾਣੀ ਕਿ ਤਿੰਨ ਦਿਨਾਂ ਬਾਅਦ ਜਾਣੀ ਕਿ ਅਸੀਂ ਮਿਹਨਤ ਬੜੀ ਕੀਤੀ, ਤਿੰਨ ਰਾਤ ਇੱਕ ਕੀਤਾ। ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ ਉਧਰੋਂ, ਕੁਛ ਰਿੰਕੂ ਦੀ ਟੀਮ ਆਈ ਸੀਗੀ। ਅਸੀਂ ਜਾਣੀ ਕਿ ਦੋ ਹੀ ਟੀਮਾਂ ਨੇ ਜਾਣੀ ਕਿ ਮਿਹਨਤ ਕਰਕੇ ਜਾਣੀ ਕਿ ਡੈਡ ਬੋਡੀ ਜੋ ਵੀ ਇੱਕ ਕਰਦੇ ਜਾਣੀ ਕਿ ਹਵਾਲੇ ਕਰਤੀ ਵਾਰਸਾਂ ਦੇ।
ਇਹਦਾ ਕੋਈ ਤੁਸੀਂ ਫ੍ਰੀ ਸੇਵਾ ਕਰਦੇ ਹੋ ਜਾਂ ਕੋਈ ਪੈਸਾ ਪੂਸਾ ਵੀ ਲੈਂਦੇ ਹੋ?
ਨਹੀਂ ਸਰ, ਇਹ ਫ੍ਰੀ ਸੇਵਾ ਸਰ।
ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ ਸੋਸਾਇਟੀ?
ਸਰਕਾਰ ਵੱਲੋਂ ਸਰ ਕੋਈ ਸਹਾਇਤਾ ਨਹੀਂ ਆਪਾਂ ਨੂੰ ਆ ਰਹੀ ਇਹ ਜੋ।
ਆਪਣੇ ਤੌਰ ਤੇ
ਹਾਂਜੀ
ਸਾਡੀ ਹੈਲਪ ਮਨਜੋਤ ਭਾਜੀ ਕਰ ਦਿੰਦੇ ਆ।
ਸੇਵਾ ਹੀ ਕਰ ਰਹੇ ਹੋ?
ਹਾਂਜੀ, ਮਨਜੋਤ ਭਾਜੀ ਵੱਲੋਂ।
ਮਨਜੋਤ ਭਾਜੀ ਗੜ੍ਹਦੀਵਾਲ ਤੋਂ, ਉਹ ਸਾਡੀ ਹੈਲਪ ਕਰ ਦਿੰਦੇ ਆ।
ਹਾਂ ਹਾਂ
ਬਾਕੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਕੁਛ ਨਹੀਂ ਮਿਲਦਾ।
ਠੀਕ ਹੈ।
ਠੀਕ ਹੈ ਸਰ।
ਕਿਆ ਕਰਦਾ ਸੀ ਅੱਡੇ ਤੇ ਕੰਮ ਸਪੀਕਰਾਂ ਸਪਾਕਰਾਂ ਦਾ। ਉਹ ਲਾਗੋਂ ਗੁਆਂਢੀ ਆਇਆ ਤੇ ਉਹਨੇ ਕੋਈ ਝਟਕਾ ਝਟਕਿਆ ਰਾਤ ਤੇ ਕੋਈ ਥੱਪੜ ਥੁੱਪੜ ਵੀ ਮਾਰੇ ਨੇ। ਇਹ ਬੇਟਾ ਛੋਟਾ ਅਠਾਰਾਂ ਉੱਨੀ ਸਾਲ ਦਾ, ਇਹਨੇ ਕੋਈ ਦਿਲ ਤੇ ਇਦਾਂ ਦੀ ਗੱਲ ਲਾਈ ਹੈ ਵੀ ਕਿਸੇ ਨੂੰ ਦੱਸ ਨਹੀਂ ਸਕਿਆ ਇਹ। ਇੰਨੀ ਕਿ ਬੇਇੱਜ਼ਤੀ ਮਹਿਸੂਸ ਕੀਤੀ ਇਹਨੇ ਵੀ ਘਰ ਵੀ ਨਹੀਂ ਦੱਸ ਸਕਿਆ ਤੇ ਇਹਨੇ ਕੋਈ ਅੱਠ ਦਸ ਵੀਡੀਓ ਪਾ ਕੇ ਸਭ ਨੂੰ ਤੇ ਫੇਰ ਇਹਨੇ ਨਹਿਰ ਦੇ ਵਿੱਚ ਛਾਲ ਮਾਰਤੀ ਕੋਈ ਪੌਣੇ ਕੁ ਦਸ ਵਜੇ। ਲਾਸ਼ ਅੱਜ ਲੱਭੀ ਆ ਤੇ ਵੀਰਵਾਰ ਦਾ ਇਹ ਰੂਪਾ ਜੀ
ਲੱਭੀ ਜੇ ਵੀਰਵਾਰ ਦਾ ਡੱਬਾ।
ਵੀਰਵਾਰ ਰਾਤ ਦੀ ਗੱਲ।
ਰਾਤ ਦੀ ਗੱਲ।
ਹਾਂਜੀ ਹਾਂਜੀ।
ਨੇ ਝਿੜਕਿਆ ਸੀ ਇਹਨੂੰ, ਜਲੀਲ ਕੀਤਾ ਸੀ ਇਹਨੂੰ, ਉਹਦੇ ਖਿਲਾਫ ਮਾਮਲਾ ਦਰਜ ਕਰਵਾਤਾ ਕੋਈ?
ਉਹ ਮਾਮਲਾ ਦਰਜ ਕਰਵਾਇਆ ਵਾ।
ਗ੍ਰਿਫਤਾਰੀ ਹੋਈ ਹੈ ਉਹਦੀ?
ਤੇ ਨਹੀਂ, ਗ੍ਰਿਫਤਾਰੀ ਨਹੀਂ ਅਜੇ ਹੋਈ।
ਅਜੇ ਨਹੀਂ ਗ੍ਰਿਫਤਾਰੀ ਨਹੀਂ ਹੋਈ।
ਉਹ ਕੌਣ ਹੈ ਬੰਦਾ ਉਹ?
ਉਹ ਭਗੌੜਾ ਹੋ ਗਿਆ ਹੈ, ਜਾਟੀ ਹੈ ਇੱਥੋਂ ਦਾ।
ਭਗੌੜਾ ਪਿੰਡੋਂ ਹੀ ਆ।
ਘਰ ਵਾਲਾ ਉੱਥੇ ਇੱਕ ਦੁਕਾਨ ਵੀ ਖੋਲੀ ਲੱਗੇ ਉਹਨੇ।
ਹਾਂ, ਦੁਕਾਨਦਾਰ ਹੈ?
ਹਾਂਜੀ।
ਕਿਉਂਕਿ ਇਹਨੇ ਵੀਡੀਓ 'ਚ ਪਾ ਕੇ ਕਿਹਾ ਸੀ ਨਾ ਕਿ ਸਾਹਮਣੇ ਦੇ ਦੁਕਾਨਦਾਰ ਨੇ ਮੈਨੂੰ ਬਹੁਤ ਜਲੀਲ ਕੀਤਾ।
ਹਾਂ ਹਾਂ, ਵੀਡੀਓ ਸਾਹਮਣੇ ਦੁਕਾਨਦਾਰ ਨੇ ਇਹਨੇ ਕੀਤਾ ਜੀ ਕੀਤਾ ਵਾ।
ਸਾਹਮਣਾ ਸਾਹਮਣੇ ਚਲੋ ਲੱਗੀ ਹੈ ਨਾਲ ਹੀ
ਤੇ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲੋਂ, ਕੀ ਮੰਗ?
ਉਹ ਪ੍ਰਸ਼ਾਸਨ ਇਹੋ ਮੰਗ ਕਰਦੇ ਆ ਵੀ ਇਹਦੇ ਮਾਂ ਪਿਓ ਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਕੱਲਾ ਕੱਲਾ ਬੱਚਾ ਉਹਨਾਂ ਦਾ ਇੱਕ ਜਿਹੜਾ ਹੈਗਾ।
ਕੱਲਾ ਕੱਲਾ ਬੱਚਾ, ਇਹ ਕਿੱਥੋਂ ਮਿਲਣਾ? ਚੀਜ਼ ਗਵਾਚੀ ਤੇ ਸਾਨੂੰ ਮੈਂ- ਮੁੱਲ ਲਿਆਵਾਂਗੇ ਤੇ ਇਹ ਕਿੱਥੋਂ ਮਿਲਣੇ ਮੈਨੂੰ ਮੁੱਲ?
ਕੱਲਾ ਮੁੰਡਾ ਸੀ? ਕਿੰਨੀਆਂ ਭੈਣਾਂ ਇਹਦੀਆਂ?
ਇਹ ਤੇ ਤਿੰਨ ਭੈਣਾਂ ਸੀ, ਇੱਕ ਪੂਰੀ ਹੋ ਗਈ ਹੈ, ਦੋ ਭੈਣਾਂ ਨੇ।
ਦੋ ਭੈਣਾਂ ਤੇ ਕੱਲਾ ਬੱਚਾ ਹੈ।
ਹਾਂਜੀ।
ਕੱਲਾ ਬੱਚਾ ਜੀ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਜੀ।